ਹਾਂਜੀ, ਕੀ ਨਾਮ ਹੈ, ਕੀ ਹੋਇਆ ਅੱਜ?
ਮੈਂ ਸਰ ਗੁੜੀਆ ਦਾ ਫਾਦਰ ਹੈ। ਮੇਰੀ ਲੜਕੀ ਵਿਕਟਮ ਹੈ, ਲਵੀ ਨਾਮ ਹੈ ਉਹਦਾ, ਚਾਰ ਸਾਲ ਦੀ ਲੜਕੀ ਹੈ ਤੇ ਬਹੁਤ ਬੁਰੀ ਤਰ੍ਹਾਂ ਮੋਟਰਸਾਈਕਲ ਮਾਰ ਕੇ ਉਹਨੂੰ ਘਾਇਲ ਕਰਤਾ। ਇਸ ਟਾਈਮ ਉਹ ਹਸਪਤਾਲ ਦੇ ਵਿੱਚ ਹੈ ਤੇ ਸਿਰ, ਲੱਤਾਂ ਸਾਰਾ ਕੁਝ ਬਹੁਤ ਬੁਰੀ ਤਰ੍ਹਾਂ ਕਰਤਾ ਜੀ ਇਹਨਾਂ ਨੇ। ਤੇ ਮੈਂ ਚਾਹੁੰਦਾ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਵੀ ਬੱਚਾ ਹੈ ਜਿਹੜਾ ਮੋਟਰਸਾਈਕਲ ਚਲਾ ਰਿਹਾ ਸੀਗਾ, ਇੱਕ ਤਾਂ ਉਹਦੀ ਮਾਤਾ ਤੇ ਪਰਚਾ ਕੀਤਾ ਜਾਵੇ, ਇੱਕ ਉਹ ਜੋ ਵੀ ਵਹੀਕਲ ਹੈਗਾ ਉਹਨੂੰ ਬੌਂਡ ਕੀਤਾ ਜਾਵੇ।
ਥਾਣੇ ਦੇ ਵਿੱਚ ਆਏ ਸੀ, ਕੀ ਕਹਿੰਦੇ ਫਿਰ ਥਾਣੇ ਦੇ ਵਿੱਚੋਂ?
ਹਾਂਜੀ ਸਰ।
ਥਾਣੇ ਦੇ ਵਿੱਚ ਆਏ ਸੀ?
ਥਾਣੇ 'ਚ ਤਾਂ ਸਰ ਘੰਟਾ ਹੋ ਗਿਆ ਸਾਨੂੰ ਕਹਿੰਦੇ ਲਿਖ ਰਹੇ ਆ, ਲਿਖ ਰਹੇ ਆ, ਉਹਨਾਂ ਦੀ ਮਦਰ ਨੂੰ ਆ ਜਾਂਦੇ, ਉਹਨਾਂ ਦੀ ਮਦਰ ਵੀ ਆ ਗਈ, ਹਜੇ ਤੱਕ ਸਾਨੂੰ ਕੋਈ ਭਰੋਸੇਯੋਗ ਕੁਝ ਨਹੀਂ ਮਿਲਿਆ।
ਹਾਂਜੀ ਵੀਰ ਜੀ, ਕੀ ਨਾਮ ਆ?
ਮੇਰਾ ਨਾਮ ਕ੍ਰਿਸ਼ਨ ਵਰਮਾ ਜੀ।
ਅਹ ਕੀ ਹੋਇਆ ਅੱਜ ਥਾਣੇ 'ਚ ਆਏ ਹੋ?
ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਸਾਡੇ ਦੰਗਾ ਪੀੜਤ ਕਲੋਨੀ ਦੇ ਬੱਚਿਆਂ ਤੋਂ। ਇਹ ਰੋਜ਼ ਦਿਨ ਬਾਅਦ ਦਿਨ ਇੱਥੇ ਰੋਜ਼ ਹਾਦਸੇ ਹੁੰਦੇ ਆ, ਰੋਜ਼ ਚੋਰੀਆਂ ਹੁੰਦੀਆਂ, ਉਹਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਐਕਸ਼ਨ ਨਹੀਂ ਲਿੱਤਾ ਜਾਂਦਾ। ਜੇ ਅਗਰ ਇਹਨਾਂ ਨੂੰ ਫੜ ਕੇ ਉਰੇ ਦੇ ਵੀ ਜਾਂਦੇ ਆ ਤਾਂ ਇਹਨਾਂ ਨੂੰ ਹਿਊਮਨ ਰਾਈਟ ਦਾ ਜਾਂ ਕੋਈ ਵੀ ਕੇਸ ਬਣਾ ਕੇ ਜਾਂ ਕੁਝ ਵੀ ਕਹਾਣੀ ਪਾ ਕੇ ਉਹ ਵਾਪਸ ਦੂਜੇ ਦਿਨ ਫੇਰ ਛੱਡ ਦਿੰਦੇ ਆ, ਜਦ ਕਿ ਇਹਨਾਂ ਨੂੰ ਕੋਈ ਪਤਾ ਨਹੀਂ। ਇਹਨਾਂ ਨੂੰ ਕੋਈ ਘੱਟੋ ਘੱਟ ਦਸ ਦਸ ਵਾਰ ਇਹ ਬੱਚਿਆਂ ਨੂੰ ਇੱਥੇ ਲੈ ਗਏ ਤੇ ਛੱਡ ਗਏ। ਅਸੀਂ ਉਹਨਾਂ ਨੂੰ ਦੱਸ ਕੇ ਵੀ ਆਹ ਦੇਖੋ ਜੀ, ਆਹ ਘਰਾਂ ਦੇ ਵਿੱਚ ਤੋੜ ਫੋੜ ਕਰਦੇ ਆ, ਘਰੇ ਬਦਮਾਸ਼ੀ ਕਰਦੇ ਆ। ਅੱਜ ਇੱਕ ਪੰਜ ਸਾਲਾਂ ਦੀ ਬੱਚੀ ਨੂੰ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਛਿੱਲ ਕੇ ਰੱਖਤਾ ਬੱਚੇ ਨੇ। ਔਰ ਇਹਨਾਂ ਦੇ ਘਰਦੇ ਹਰ ਵਾਰ ਇਹੀ ਕਰਕੇ ਲੈ ਜਾਂਦੇ ਆ ਵੀ ਇਹ ਬੱਚਾ ਛੋਟਾ ਹੈ, ਹਜੇ ਨਾਦਾਨ ਹੈ ਜੀ, ਐਂ ਹੈ ਜੀ, ਉਹ ਹੈ ਜੀ, ਇਹ ਐਂ ਕਰਕੇ ਚਾਬੀ ਲੈ ਗਿਆ। ਅਸੀਂ ਤੁਹਾਨੂੰ ਪ੍ਰੂਫ ਕਰ ਸਕਦੇ ਹਾਂ ਵੀ ਇਹ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਕਿੰਨੇ ਵਾਰ ਉੱਥੋਂ ਸਕੂਟਰੀ ਲੈ ਕੇ ਟੱਪਦੇ ਆ ਜਾਂ ਚਾਰ ਚਾਰ ਬੱਚੇ ਚੜ੍ਹ ਕੇ ਜਾਂਦੇ ਆ। ਇਹਨਾਂ ਦੇ ਘਰਦੇ ਰੋਕਦੇ ਨਹੀਂ ਜੀ, ਇਹਨਾਂ ਨੂੰ ਉਲਟਾ ਸਪੋਰਟ ਕਰਦੇ ਆ ਔਰ ਬੇਸਿਕ ਸਪੋਰਟ ਐਸੀ ਕਰਦੇ ਆ ਵੀ ਹਾਂਜੀ ਵੀ ਬੱਚਿਆਂ ਨੂੰ ਕੁਝ ਨਹੀਂ ਹੋ ਸਕਦਾ। ਆ ਕੁਝ ਦਿਨ ਪਹਿਲਾਂ ਇੱਥੇ ਇੱਕ ਬੰਦਾ ਵੱਢਿਆ ਸੀਗਾ, ਬੱਚਾ ਵੱਢਿਆ ਸੀਗਾ, ਛੋਟਾ ਜਿਹਾ ਲੜਕਾ ਸੀ ਕੋਈ ਪੰਦਰਾਂ ਚੌਦਾਂ ਪੰਦਰਾਂ ਸਾਲਾਂ ਦਾ, ਤਾਂ ਉਹ ਸਾਰੀ ਰਾਤ ਇਹ ਕਾਪੇ ਤਲਵਾਰਾਂ ਲੈ ਕੇ ਉੱਥੇ ਗਲੀਆਂ 'ਚ ਤੁਰਦੇ ਫਿਰੇ, ਡਰਾਵਾ ਦਿੰਦੇ ਫਿਰਦੇ ਰਹੇ ਆ ਇਹ।
ਅੱਜ ਥਾਣੇ 'ਚ ਆਏ ਸੀ ਫਿਰ ਹੁਣ ਫਿਰ ਕੀ ਕਹਿੰਦੇ ਫਿਰ?
ਅੱਜ ਥਾਣੇ ਦੇ ਵਿੱਚ ਆਏ ਆ, ਮੁੰਸ਼ੀ ਸਾਹਿਬ ਤਾਂ ਕਹਿੰਦੇ ਆ ਵੀ ਅਸੀਂ ਇਹਨਾਂ ਦੇ ਪਰਚਾ ਪਾ ਕੇ ਜਾਂ ਇਹਨਾਂ ਦੀ ਮਦਰ ਦੇ ਪਰਚਾ ਪਾਵਾਂਗੇ, ਸਕੂਟਰੀ ਬਾਉਂਡ ਕਰਾਂਗੇ, ਜਦ ਕਿ ਸਾਨੂੰ ਨਹੀਂ ਲੱਗਦਾ ਐਸਾ ਕੁਝ ਹੋਊਗਾ। ਅੱਜ ਤੋਂ ਤਿੰਨ ਦਿਨ ਪਹਿਲਾਂ, ਚਾਰ ਦਿਨ ਪਹਿਲਾਂ ਇੱਕ ਬੱਚੇ ਫੜ ਕੇ ਲਿਆਂਦੇ ਸੀਗੇ ਉਰੇ, ਜਿਹੜੇ ਉਰੋਂ ਸਕੂਟਰੀਆਂ ਚੋਰੀ ਕਰਕੇ ਕਦੀ ਕਿਤੇ ਜਿੱਥੇ ਤੇਲ ਖਤਮ ਹੋ ਜਾਂਦਾ ਜਾਂ ਕੁਝ ਹੁੰਦਾ ਉੱਥੇ ਚੌਂਕਾਂ ਦੇ ਵਿੱਚ ਖੜੀ ਕਰਕੇ ਤੁਰ ਜਾਂਦੇ ਸੀਗੇ। ਉਹ ਵੀ ਇਹਨਾਂ ਨੇ ਦੂਸਰੇ ਦਿਨ ਉਹਨਾਂ ਨੂੰ ਰਿਲੀਜ਼ ਕਰਤਾ। ਉਹ ਅੱਜ ਵੀ ਸਾਡੀਆਂ ਗਲੀਆਂ ਦੇ ਵਿੱਚ ਉਵੇਂ ਹੀ ਘੁੰਮਦੇ ਫਿਰਦੇ ਆ, ਬੇਧੜਕ ਹੋ ਕੇ ਤੁਰੇ ਫਿਰਦੇ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪ੍ਰੋਬਲਮ ਹੈਗੀ ਆਮ ਬੰਦੇ ਨੂੰ ਜਿਹੜਾ ਇਹਨਾਂ ਨੂੰ ਕੁਝ ਬੋਲ ਵੀ ਨਹੀਂ ਸਕਦਾ। ਜੇ ਅਸੀਂ ਇਹਨਾਂ ਨੂੰ ਕੋਈ ਇਹਨਾਂ ਦੇ ਉੱਤੇ ਹੱਥ ਚੱਕਤਾ ਜਾਂ ਅਸੀਂ ਇਹਨਾਂ ਨੂੰ ਕੁਝ ਕਵਾਂਗੇ ਤਾਂ ਕੱਲ ਨੂੰ ਸਾਡੇ ਦਾ ਤਾਂ ਪੁਲਿਸ ਐਕਸ਼ਨ ਹੋਊਗਾ ਵੀ ਤੁਸੀਂ ਕਹੇ ਹੁਣ ਵੀ ਐਸਾ ਰਾਈਟ ਬਣਾ ਦੇਣਗੇ ਵੀ ਹਾਂਜੀ ਵੀ ਇਹ ਬੱਚੇ ਨੂੰ ਮਾਰਿਆ, ਇਹ ਬੱਚੇ ਨੂੰ ਮਾਰਿਆ, ਇਹ ਬੱਚੇ ਨੂੰ ਮਾਰਿਆ। ਪਰ ਇਹ ਬੱਚਿਆਂ ਦੇ ਖਿਲਾਫ ਕੁਝ ਨਹੀਂ ਜਾਂ ਇਹਨਾਂ ਦੇ ਪੇਰੈਂਟਸ ਬਾਰੇ ਕੁਝ ਨਹੀਂ ਕਰਦੀ ਪੁਲਿਸ, ਨਾ ਹੀ ਇਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਦਰਜ ਹੁੰਦੀ ਹੈ, ਨਾ ਹੀ ਉਸ ਕਿਸੇ ਕੇਸ ਦਾ ਸੋਲੂਸ਼ਨ ਹੁੰਦਾ ਹੈ। ਇੱਥੇ ਅਸੀਂ ਪਰੇਸ਼ਾਨ ਹੋ ਚੁੱਕੇ ਹਾਂ। ਇਹ ਉਸ ਬੱਚੇ ਦੇ ਪਿਤਾ ਜੀ ਨੇ। ਹੁਣ ਅਸੀਂ ਇੱਥੇ ਤੁਰੇ ਫਿਰੀਏ ਜਾਂ ਇੱਥੇ ਐ ਲਗਾ ਲਓ ਵੀ ਪੁਲਿਸ ਕੋਲੇ ਆ ਕੇ ਅਸੀਂ ਪੁਲਿਸ ਕੋਲੇ ਗੇੜੇ ਖਾਂਦੇ ਪਏ ਆ ਜੀ, ਇਹਨਾਂ ਨੂੰ ਕੋਈ ਟੈਨਸ਼ਨ ਹੀ ਨਹੀਂ। ਅਸੀਂ ਉਰੇ ਆਏ ਨੂੰ ਘੰਟਾ ਹੋ ਗਿਆ ਤੇ ਉਹ ਹੁਣ ਆ ਰਹੇ ਆ ਇਹਨਾਂ ਦੇ ਘਰ ਦੇ ਵੀ ਪਤਾ ਲੈਣ ਵੀ ਹਾਂਜੀ ਬੱਚਾ ਹੈ। ਉਹ ਵੀ ਝੂਠ ਤੇ ਝੂਠ ਜੀ, ਮੈਂ ਫਲਾਨੀ ਜਗ੍ਹਾ ਸੀ, ਫਲਾਨੀ ਜਗ੍ਹਾ ਸੀ। ਦੱਸੋ ਤੁਸੀਂ ਬੱਚੇ ਨੂੰ, ਬੱਚਾ ਸਕੂਟਰੀ ਤੇ ਲੈ ਕੇ ਗਿਆ ਜੀ, ਕਹਿੰਦੇ ਸਾਨੂੰ ਤਾਂ ਪਤਾ ਵੀ ਨਹੀਂ, ਜਦ ਕਿ ਰੋਜ਼ ਦਾ ਕੰਮ ਹੈ, ਉਹ ਡੇਲੀ ਉੱਥੋਂ ਟੱਪਦਾ। ਅਸੀਂ ਤੁਹਾਨੂੰ ਪ੍ਰੂਫ ਦੇ ਸਕਦੇ ਹਾਂ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਕਾਰਵਾਈ ਦੀ ਮੰਗ ਐਸੀ ਕਰਦੇ ਹਾਂ ਸਰ ਵੀ ਜਿਹੜਾ ਆਹ ਸਿਨਾਰੀਓ ਚੱਲ ਰਿਹਾ ਜਾਂ ਜਿਹੜੀ ਆ ਪ੍ਰੋਬਲਮ ਚੱਲ ਰਹੀ ਹੈ ਜਾਂ ਜਿਹਦੇ ਬਾਰੇ ਅਸੀਂ ਰੋਜ਼ ਆ ਕੇ ਇੱਥੇ ਥਾਣੇ 'ਚ ਖੜੇ ਹੋ ਜਾਂਦੇ ਆ ਦੋ ਚਾਰ ਮਹੀਨਿਆਂ ਬਾਅਦ, ਔਰ ਇਹ ਦਹਿਸ਼ਤ ਤੇ ਆ ਜਿਹੜਾ ਮਾਹੌਲ ਬਣਿਆ ਹੋਇਆ ਖਤਮ ਹੋਵੇ। ਉੱਥੇ ਪ- ਕਮ ਸੇ ਕਮ ਇਹਨਾਂ ਦੀ ਪੁਲਿਸ ਦਾ ਨਾਕਾ ਲੱਗਣਾ ਚਾਹੀਦਾ ਪੰਦਰਾਂ ਨੰਬਰ ਪਾਰਕ ਦੇ ਬਾਹਰ ਦੇ ਵਿੱਚ। ਉੱਥੇ ਨਾ ਤਾਂ ਕੋਈ ਪ- ਨਾਕਾ ਲੱਗਦਾ ਜੀ, ਸ਼ਾਮ ਨੂੰ ਇਹਨਾਂ ਦਾ ਬੱਗ ਦੇ ਬੱਗ ਨਿਕਲਦੇ ਆ, ਪੂਰੀ ਬਦਮਾਸ਼ੀ ਹੁੰਦੀ ਹੈ, ਕਿਸੇ ਨੂੰ ਕੋਈ ਰੋਕ ਟੋਕ ਨਹੀਂ, ਲੋਕ ਡਰਦੇ ਹੀ ਨਹੀਂ ਇੱਥੇ ਆਂਦੇ। ਅਗਲੇ ਕਹਿੰਦੇ ਯਾਰ ਇਹਨਾਂ ਨੂੰ ਛੇੜ ਕੇ ਕੀ ਲੈਣਾ, ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਨਹੀਂ ਕਰਨੀ, ਔਰ ਕੱਲ ਨੂੰ ਇਹ ਸਾਡੇ ਘਰਾਂ 'ਚ ਇੱਟਾਂ ਪੱਥਰ ਮਾਰਨਗੇ ਜਾਂ ਕੱਲ ਨੂੰ ਸਾਡੇ ਬੱਚੇ ਬਾਹਰ ਬੈਠੇ ਕਿਸੇ ਮਾਰ ਕੁੱਟ ਕਰਕੇ, ਕਿਸੇ ਨੇ ਕੋਈ ਸੁਣਵਾਈ ਨਹੀਂ। ਇਹਨਾਂ ਨੂੰ ਫਿਰ ਪੁਲਿਸ ਨੇ ਇਸ ਤਰ੍ਹਾਂ ਹੀ ਛੱਡ ਦੇਣਾ।